ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀ, ਕਿਸੇ ਕਾਰਨ ਕਰਕੇ ਵੀਡੀਓ ਨਹੀਂ ਪਾਈ। ਵੀ ਪਤਾ ਲੱਗਾ ਇਸ ਗੱਲ ਦਾ ਵੀ ਉਹ 27 ਤਰੀਕ ਆ ਰਹੀ ਹੈ ਜਿਹੜੀ, ਉਸ ਦਿਨ ਜਿਹੜੀ ਮਾਝੇ ਦੀ ਧਰਤੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੋਈ ਗੇ ਪਰੇਡ ਦੀ ਗੱਲਬਾਤ ਕਰ ਰਹੇ ਆ, ਕੁਛ ਕੋਈ ਵੱਖਰੀ ਜਮਾਤ ਉੱਠੀ ਆ ਹੁਣ ਨਵੀਂ। ਤੇ ਚਲੋ ਸਰਕਾਰ ਇਹਨਾਂ ਦਾ ਤੇ ਖਿਆਲ ਖਿਊਲ ਰੱਖੇ, ਸਿਕਿਉਰਟੀਆਂ ਦਿਓ ਇਹਨਾਂ ਨੂੰ ਭਾਈ, ਹੁਣ ਕੰਮ ਖਤਰੇ ਵਾਲਾ ਹੀ ਲੱਗਦਾ ਵਾ। ਤੇ ਅਸੀਂ ਦੱਸ ਦਈਏ, ਗੇ ਪਰੇਡ ਦਾ ਤਾਂ ਪਤਾ ਨਹੀਂ, ਗੇ ਪਰੇਡ ਪਤਾ ਨਹੀਂ ਕਦੋਂ ਹੋ ਜੇ। ਤੇ ਹੁਣ ਪਲੱਸ 1 ਪਲੱਸ 2 ਦੇ ਪੇਪਰ ਹੋਏ ਆ ਤੇ 10ਵੀਂ ਦੇ ਪੇਪਰ ਹੋਏ ਆ, ਬੱਚੇ ਵਿਹਲੇ ਹੀ ਆ। ਤੇ 20-25 ਬੱਚੇ ਨਵੇਂ ਆਏ ਵੇ ਆ, ਉਹ ਕਹਿੰਦੇ ਵੀ ਭਾਈ ਸਾਹਿਬ ਵੀ ਅਸੀਂ ਵੀ ਨਾਲ ਜਥੇ 'ਚ ਆਉਣਾ, ਤੇ ਉਹਨਾਂ ਨੂੰ ਅਸੀਂ ਰੱਖਦੇ ਆਂ, ਐਕਸੈਪਟ ਕਰਦੇ ਆਂ, ਹੱਥ ਹੁੱਥ ਖੁਲ੍ਹਾਉਣੇ ਆ ਅਸੀਂ, ਇਹਨਾਂ ਤੇ ਹੀ ਖੁਲ੍ਹਾਵਾਂਗੇ ਮੇਰੇ ਹਿਸਾਬ ਨਾਲ। ਤੇ ਬਾਕੀ ਸੰਗਤ ਤਿਆਰ ਬਰ ਤਿਆਰ ਰਵੇ। ਤੇ ਇਹ ਆਪਾਂ ਪਰੇਡ ਦਾ ਤਾਂ ਪਤਾ ਨਹੀਂ, ਪਰ ਪਰੇਡ ਜ਼ਰੂਰ ਕਰਨੀ ਆ। ਤੇ ਦੂਜੀ ਗੱਲ ਇੱਕ ਹੋਰ ਆ ਵੀ 27 ਤਰੀਕ ਤਾਂ ਬਹੁਤ ਦੂਰ ਆ, ਵੀ ਆਪਾਂ ਟਰਾਫੀਆਂ ਇਹਨਾਂ ਨੂੰ ਪਹਿਲਾਂ ਹੀ ਵੰਡ ਦਈਏ ਜਿੱਤ ਹਾਰ ਦੀਆਂ। ਤੇ ਬੇਨਤੀ ਕਰਨੀ ਸੀ ਪੰਜਾਬ ਵਾਸੀਆਂ ਨੂੰ, ਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹਦੇ ਵਿੱਚੋਂ ਮੈਂ ਫੋਟੋ ਕੱਟ ਕੇ ਆਹ ਲਾਈਆਂ ਹੋਈਆਂ ਵਿੱਚ ਵੀਡੀਓ ਦੇ, ਤੇ ਵੀ ਜੇ ਕਿਸੇ ਨੂੰ ਪਤਾ ਇਹਨਾਂ ਦਾ ਪਹਿਲੋਂ ਤੇ ਤੁਸੀਂ ਦੱਸ ਦਿਓ, ਆਪਾਂ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਸੀਰੀਜ਼ ਵਾਈਜ਼ ਇਨਾਮ ਵੰਡ ਸਮਾਰੋਹ ਘਰੋਂ ਘਰੀ ਜਾ ਕੇ ਕਰ ਹੀ ਆਈਏ। ਐਵੇਂ ਲੇਟ ਹੁੰਦੇ ਫਿਰਨਗੇ ਵਿਚਾਰੇ, ਉੱਥੇ ਆਉਂਦੇ ਫਿਰਨਗੇ, ਘਰੇ ਜਾ ਕੇ ਹੀ ਦੇ ਆਈਏ ਇਹਨਾਂ ਨੂੰ ਟਰਾਫੀਆਂ, ਹਨਾ। ਕੀ ਲੱਛਣ ਕਰਦੇ ਆ, ਇਹਨਾਂ ਨੂੰ ਸਮਝ ਨਹੀਂ ਆਉਂਦੀ ਕਰਨਾ ਕੀ ਆ। ਇਸ ਕਰਕੇ ਪ੍ਰਸ਼ਾਸਨ ਕੰਟਰੋਲ ਕਰੇ ਇਸ ਕੰਮ ਨੂੰ, ਵੀ ਇਹ ਕੰਮ ਦੀ ਕੋਈ ਬਹੁਤੀ ਦੇਣ ਨਹੀਂ ਹੈਗੀ ਤੇ ਨਾ ਹੀ ਇਹ ਜ਼ਰੂਰੀ ਆ। ਜੇ ਕਿਸੇ ਦੇ ਵਿੱਚ ਇਹ ਕਣ ਕੰਡਾ ਹੈਗਾ ਇਸ ਗੱਲਬਾਤ ਦਾ, ਤਾਂ ਘਰੇ ਹੀ ਰਵੇ, ਗੁਪਤ ਰਵੇ ਤਾਂ ਵਧੀਆ ਗੱਲ ਆ। ਤੇ ਇਹ ਨਾ ਹੋਵੇ ਕਿਤੇ ਵੀ ਵੱਡੇ ਲੈਵਲ ਤੇ ਕੰਮ ਕੋਈ ਹੋਰ ਹੋ ਜੇ। ਇਸ ਕਰਕੇ ਅਸੀਂ ਉਡੀਕ ਕਰਦੇ ਆਂ ਵੀ ਭਾਈ ਕੀ ਸੁਨੇਹਾ ਆਉਂਦਾ। ਤੇ ਇਹ ਪੰਜਾਬ ਦੀ ਧਰਤੀ ਤੇ ਕਿਤੇ ਵੀ ਨਹੀਂ ਹੋਣਾ ਚਾਹੀਦਾ ਜੇ।